ਪੰਜਾਬ ਨਿਊਜ਼ ਟੀਵੀ ਦੇਖਣ ਵਾਲੇ ਸਮੂਹ ਦੇਸ਼ ਵਾਸੀਆਂ ਦਾ ਸਵਾਗਤ ਕਰਦੇ ਹਾਂ। ਨਵੇਂ ਖੇਤੀ ਕਾਨੂੰਨਾਂ ਤੇ ਘੱਟੋ ਘੱਟ ਸਮਰਥਨ ਮੁੱਲ ਨੂੰ ਲੈ ਕੇ ਐਮਐਸਪੀ ਦੀ ਗਰੰਟੀ ਦੀ ਮੰਗ ਨੂੰ ਲੈ ਕੇ ਕਿਸਾਨਾਂ ਵੱਲੋਂ ਅੱਜ ਮੰਗਲਵਾਰ ਨੂੰ ਭਾਰਤ ਬੰਦ ਦਾ ਐਲਾਨ ਕੀਤਾ ਗਿਆ, ਜਿਸ ਦੇ ਚੱਲਦਿਆਂ ਪੰਜਾਬ ਭਰ ਦੇ ਵਿੱਚ ਅਤੇ ਜ਼ਿਲ੍ਹਾ ਗੁਰਦਾਸਪੁਰ ਦੇ ਆਸ-ਪਾਸ ਦੇ ਖੇਤਰਾਂ ਦੇ ਵਿੱਚ ਬੰਦ ਨੂੰ ਭਰਵਾਂ ਹੁੰਗਾਰਾ ਦਿੱਤਾ ਗਿਆ, ਜਿਸ ਵਿੱਚ ਵੱਖ-ਵੱਖ ਦੁਕਾਨਦਾਰਾਂ ਅਤੇ ਸ਼ਹਿਰ ਵਾਸੀਆਂ ਤੇ ਪਿੰਡ ਵਾਸੀਆਂ ਦੇ ਵੱਲੋਂ ਕਿਸਾਨ ਜਥੇਬੰਦੀਆਂ ਦੀ ਹਮਾਇਤ ਵਿੱਚ ਉਤਰ ਕੇ ਇਸ ਬੰਦ ਦੇ ਸੱਦੇ ਦਾ ਭਰਵਾਂ ਸਵਾਗਤ ਕੀਤਾ ਗਿਆ ਅਤੇ ਨਾਲ ਹੀ ਵੱਖ-ਵੱਖ ਥਾਵਾਂ ਤੇ ਕੇਂਦਰ ਸਰਕਾਰ ਵਿਰੁੱਧ ਧਰਨੇ ਮੁਜ਼ਾਹਰੇ ਕੀਤੇ ਗਏ ਅਤੇ ਨਾਲ ਹੀ ਕੇਂਦਰ ਸਰਕਾਰ ਦੇ ਪੁਤਲੇ ਸਾੜ ਕੇ ਅਰਥੀ ਫੂਕ ਮੁਜ਼ਾਹਰੇ ਕੀਤੇ ਗਏ। ਇਸੇ ਤਰ੍ਹਾਂ ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਕਾਦੀਆਂ ਦੇ ਬੱਸ ਸਟੈਂਡ ਨਜ਼ਦੀਕ ਨੂਰ ਹਸਪਤਾਲ ਦੇ ਕੋਲ ਅਤੇ ਕਾਹਲਵਾਂ ਮੋੜ ਦੇ ਉੱਤੇ ਅਤੇ ਬੱਸ ਸਟੈਂਡ ਤੋਂ ਕੁਝ ਹੀ ਦੂਰੀ ਤੇ ਡੱਲੇ ਮੋੜ ਦੇ ਉੱਤੇ ਵੀ ਕਾਦੀਆਂ ਬਟਾਲਾ ਰੋਡ ਦੇ ਉੱਤੇ ਕਿਸਾਨ ਜਥੇਬੰਦੀਆਂ ਦੇ ਵੱਲੋਂ ਧਰਨਾ ਲਗਾ ਕੇ ਕੇਂਦਰ ਸਰਕਾਰ ਵਿਰੁੱਧ ਰੋਸ ਪ੍ਰਦਰਸ਼ਨ ਕਰਦੇ ਹੋਏ ਕਿਸਾਨਾਂ ਦਾ ਜਥਾ ਨਜ਼ਰ ਆਇਆ। ਗੱਲਬਾਤ ਕਰਦੇ ਹੋਏ ਕਿਸਾਨ ਆਗੂਆਂ ਨੇ ਦੱਸਿਆ ਕਿ ਉਹਨਾਂ ਦੀ ਇੱਕੋ ਇੱਕ ਮੰਗ ਹੈ ਕਿ ਕਿਸਾਨ ਵਿਰੋਧੀ ਖੇਤੀ ਬਿੱਲ, ਜੋ ਕਿ ਕਾਲੇ ਕਾਨੂੰਨ ਕੇਂਦਰ ਦੀ ਮੋਦੀ ਸਰਕਾਰ ਵੱਲੋਂ ਜਾਰੀ ਕੀਤੇ ਗਏ ਹਨ, ਉਹਨਾਂ ਨੂੰ ਰੱਦ ਕੀਤਾ ਜਾਵੇ। ਇੱਕੋ ਮੰਗ ਨੂੰ ਲੈ ਕੇ ਅੱਜ ਦੇਸ਼ ਭਰ ਦੇ ਵਿੱਚ ਕਿਸਾਨ ਜਥੇਬੰਦੀਆਂ ਧਰਨਿਆਂ ਤੇ ਬੈਠੀਆਂ ਹੋਈਆਂ ਹਨ। ਇਸੇ ਤਰ੍ਹਾਂ ਹੀ ਜਦੋਂ Gds Punjab news T V ਦੀ ਟੀਮ ਕਾਦੀਆਂ ਦੇ ਕਾਹਲਵਾਂ ਅੱਡੇ ਦੇ ਕੋਲ ਪਹੁੰਚੀ ਤਾਂ ਉੱਥੇ ਇੱਕ ਛੋਟੇ ਬੱਚਿਆਂ ਦਾ ਇਕੱਠ ਦੇਖਣ ਨੂੰ ਮਿਲਿਆ, ਜਿੱਥੇ ਕਿ ਦੋ ਢਾਈ ਸਾਲ ਦੇ ਬੱਚਿਆਂ ਨੇ ਵੀ ਇਸ ਧਰਨੇ ਦੇ ਵਿੱਚ ਸ਼ਮੂਲੀਅਤ ਕੀਤੀ ਅਤੇ ਆਪਣੇ ਪਰਿਵਾਰਾਂ ਦੇ ਨਾਲ ਬੈਠ ਕੇ ਕੇਂਦਰ ਸਰਕਾਰ ਵਿਰੁੱਧ ਰੋਸ ਜ਼ਾਹਿਰ ਕੀਤਾ। ਆਓ ਤੁਹਾਨੂੰ ਤਸਵੀਰਾਂ ਦੇ ਵਿੱਚ ਦਿਖਾਉਂਦੇ ਹਾਂ ਕਿ ਕਿਸ ਤਰ੍ਹਾਂ ਇੱਕ ਛੋਟਾ ਬੱਚਾ ਦੋ ਸਾਲ ਦਾ, ਜੋ ਕਿ ਕੇਂਦਰ ਸਰਕਾਰ ਦੇ ਖੇਤੀ ਬਿੱਲਾਂ ਤੇ ਜਿੱਥੇ ਉਹਨਾਂ ਦੇ ਪਰਿਵਾਰਕ ਮੈਂਬਰ ਅਤੇ ਕਿਸਾਨ ਜਥੇਬੰਦੀਆਂ ਦੇ ਆਗੂ ਧਰਨਿਆਂ ਤੇ ਬੈਠੇ ਹੋਏ ਹਨ, ਉਹ ਛੋਟਾ ਬੱਚਾ ਵੀ ਇੱਕ ਧਰਨੇ ਤੇ ਜਾਂਦਾ ਹੋਇਆ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਤੁਸੀਂ ਕਿਸ ਤਰ੍ਹਾਂ ਨਜ਼ਰ ਆ ਰਿਹਾ। ਦੇਖਦੇ ਰਹੋ G D S Punjab news T V, Gurdaspur ਤੋਂ ਬਿਊਰੋ ਚੀਫ ਗੁਰਪ੍ਰੀਤ ਸਿੰਘ ਦੇ ਨਾਲ।
ਗੱਲਬਾਤ ਫੇਲ ਹੋ ਜਾਂਦੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੋ ਇਹ ਖੇਤੀ ਕਾਨੂੰਨ ਮੋਦੀ ਸਰਕਾਰ ਨੇ ਪਾਸ ਕੀਤੇ ਸੀ, ਉਹਦੇ ਉਲਟ ਬਾਰਾਂ ਤੇਰਾਂ ਦਿਨ, ਤਿੰਨ ਚਾਰ ਮਹੀਨੇ ਤੋਂ ਕਿਸਾਨ ਜਥੇਬੰਦੀਆਂ ਪਹਿਲਾਂ ਦੇ ਪਿੰਡ ਲੈਵਲ ਤੇ ਇਕੱਠੀਆਂ ਹੋਈਆਂ, ਫਿਰ ਜ਼ਿਲ੍ਹੇ ਲੈਵਲ ਤੇ ਬੈਠੀਆਂ, ਨੈਸ਼ਨਲ ਹਾਈਵੇ ਜਾਮ ਕੀਤੇ, ਰੇਲ ਟਰੈਕ ਵੀ ਜਾਮ ਕੀਤੇ, ਪਰ ਮੋਦੀ ਸਰਕਾਰ ਦੇ ਕੋਈ ਕੰਨਾਂ ਤੇ ਜੂੰ ਨਹੀਂ ਸਰਕੀ। ਫਿਰ ਹਾਰ ਕੇ ਮਜਬੂਰਨ ਕਿਸਾਨ ਜਥੇਬੰਦੀਆਂ ਨੂੰ ਦਿੱਲੀ ਵੱਲ ਕੂਚ ਕਰਨਾ ਪਿਆ। ਸਾਰੀਆਂ ਜਿੰਨੀਆਂ ਵੀ ਸਿਆਸੀ ਪਾਰਟੀਆਂ ਨੇ, ਸਾਡੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਵੀ ਸਾਨੂੰ ਹਦਾਇਤ ਹੈ ਕਿ ਕਿਸਾਨ ਜਥੇਬੰਦੀਆਂ ਦੀ ਅਗਵਾਈ ਦੇ ਵਿੱਚ ਜਾ ਕੇ ਕੰਮ ਕਰਨਾ ਜਿਹੜਾ ਵੀ ਕਰਨਾ, ਤੇ ਉਹਦੇ ਤਹਿਤ ਸਾਡੇ ਹਜ਼ਾਰਾਂ ਵਰਕਰ ਜਿਹੜੇ ਨੇ ਉੱਥੇ ਕਿਸਾਨ ਜਥੇਬੰਦੀਆਂ ਦੇ ਨਾਲ ਧਰਨੇ ਦਿੱਲੀ ਵੀ ਬੈਠੇ ਨੇ, ਪਿੰਡਾਂ 'ਚੋਂ ਵੀ ਗਏ ਨੇ। ਤੇ ਅੱਜ ਜੋ ਕਿਸਾਨ ਬੰਦ, ਭਾਰਤ ਬੰਦ ਦਾ ਉਹਨਾਂ ਨੇ ਦਿੱਤਾ ਹੈ, ਸ਼੍ਰੋਮਣੀ ਅਕਾਲੀ ਦਲ ਦਾ ਪੂਰਾ ਸਮਰਥਨ ਕਰਦੀ ਏ। ਤੁਹਾਂ ਦੇਖਿਆ ਸਾਰਾ ਸਮੁੱਚਾ ਸ਼ਹਿਰ ਇਲਾਕਾ ਬੰਦ ਹੈ।
ਅੱਜ ਕਿਸਾਨ ਜਥੇਬੰਦੀਆਂ ਨੇ
ਇਹ ਜਿਹੜੇ ਕਿਸਾਨ ਜਥੇਬੰਦੀਆਂ ਦੇ ਔਰ ਸਾਡੇ ਜੋ ਸਾਡੀ ਸਮਝ ਬਣੀ ਆ, ਸਾਨੂੰ ਲੱਗਦਾ ਵੀ ਸਾਡੀ ਜਿਹੜੀ ਅਗਲੀ ਜਨਰੇਸ਼ਨ ਆ ਉਹਦੇ ਵਾਸਤੇ ਮਾਰੂ ਆ ਤੇ ਕਿਸਾਨਾਂ ਦੇ ਉੱਪਰ ਇਹ ਸਰਕਾਰ ਨੇ ਡੈਥ ਵਾਰੰਟ ਜਾਰੀ ਕਰਤੇ ਆ। ਇਹ ਤਿੰਨ ਬਿੱਲ, ਇਹਦੇ ਵਿੱਚ ਜੋ ਕੌਮਾ, ਜੋ ਕਲਾਸ ਪਈ ਆ, ਜੋ ਇਹਦੇ ਵਿੱਚ ਇੱਕ ਇੱਕ ਸ਼ਬਦ ਆ, ਉਹ ਕਿਤੇ ਪਾਸਿਓਂ ਵੀ ਕਿਸਾਨਾਂ ਦੇ ਹੱਕ ਵਿੱਚ ਨਹੀਂ ਲੱਗਦਾ। ਜੋ ਕੰਟਰੈਕਟ ਫਾਰਮਿੰਗ ਆ ਔਰ ਇਸ ਤੋਂ ਇਲਾਵਾ ਜੋ ਜਿਸ ਤਰ੍ਹਾਂ ਦੀ ਦਲੀਲ ਅਪੀਲ ਸਰਕਾਰ ਨੇ ਦਿੱਤੀ ਆ, ਇਹਦੇ ਵਿੱਚ ਸਾਨੂੰ ਲੱਗਦਾ ਵੀ ਸਰਕਾਰ ਨੇ ਜਿਹੜੀ ਵਿਚੋਲੀਆ ਉਹ ਕਿਸਾਨਾਂ ਨੂੰ ਕਹਿ ਰਹੀ, ਆੜ੍ਹਤੀਆਂ ਨੂੰ ਕਹਿ ਰਹੀ ਆ, ਸਰਕਾਰ ਨੇ ਅਡਾਨੀਆਂ ਤੇ ਅੰਬਾਨੀਆਂ ਦਾ ਵਿਚੋਲੀਆ ਬਣ ਕੇ ਇਹ ਬਿੱਲ ਤਿਆਰ ਕਰਕੇ ਸਾਡੇ ਸਿਰ ਤੇ ਰੱਖ ਦਿੱਤੇ ਆ।
ਦਾਣੇ ਸੁੱਟੇ ਸੀ। ਅਸੀਂ ਵੀ ਇਹਨਾਂ ਲੋਕਾਂ ਨੂੰ ਬਹੁਤ ਕੁਝ ਹੁਣ ਤੱਕ ਦਿੰਦੇ ਰਹੇ ਕਿਸਾਨੀ ਦੇ ਵਿੱਚ, ਪਰ ਇਹਨਾਂ ਸਾਡੇ ਉਹ ਖਾਦੇ ਦਾ ਮੁੱਲ ਨਹੀਂ ਪਾਇਆ। ਉਹ ਜਿਹੜੀ ਕੁੱਤਾ ਰਾਜ ਭਾਲੀਏ ਫਿਰ ਚੱਕੀ ਚੱਟੇ, ਸੱਪੇ ਦੁੱਧ ਪਿਆ ਲਈ ਫਿਰ ਮੁੱਖੋਂ ਛੱਟੇ। ਮੋਦੀ, ਮੈਂ ਤੈਨੂੰ ਇੱਕ ਬੇਨਤੀ ਕਰਦਾ ਵਾਂ, ਇੱਕ ਚੈਲੰਜ ਕਰਦਾ ਵਾਂ, ਜਿੰਨਾ ਚਿਰ ਤੂੰ ਸਾਡੇ ਕਾਲੇ ਕਾਨੂੰਨਾਂ ਉੱਤੇ ਲੀਕ ਨਾ ਮਾਰੀ, ਅਸੀਂ ਲੋਕ ਪਿੱਛੇ ਹਟਣ ਵਾਲੇ ਨਹੀਂ ਆ। ਅਸੀਂ ਸਿਰ ਦੇਣਾ ਵੀ ਜਾਣਦੇ ਆ ਤੇ ਸਿਰ ਲੈਣਾ ਵੀ ਜਾਣਦੇ ਆ। ਇਸ ਕਰਕੇ ਅਸੀਂ ਸਭ ਇਕੱਠੇ ਆ, ਸਾਡੇ ਕਿਸਾਨ ਇਕੱਠੇ ਆ, ਸਾਡੇ ਮਜ਼ਦੂਰ ਇਕੱਠੇ ਆ, ਸਾਡੇ ਦੁਕਾਨਦਾਰ ਇਕੱਠੇ ਆ, ਸਾਡੀਆਂ ਬੀਬੀਆਂ ਭੈਣਾਂ ਬੱਚੇ ਨਿੱਕੇ ਨਿੱਕੇ ਸਾਡੇ ਜਿਹੜੇ ਆ, ਜਿਹੜੇ ਸੰਘਰਸ਼ ਵਿੱਚ ਬੱਚੇ ਤੁਰ ਪੈਣ, ਜਿਹਦੇ ਸੰਘਰਸ਼ ਵਿੱਚ ਸਾਧ ਤੁਰ ਪੈਣ, ਜਿਹਦੇ ਸੰਘਰਸ਼ ਵਿੱਚ ਖਾਲਸੇ ਤੁਰ ਪੈਣ, ਉਹ ਕਦੀ ਸੰਘਰਸ਼ ਜਿੱਤਣ ਤੋਂ ਬਗੈਰ ਨਹੀਂ ਮੁੱਕਦਾ। ਇਸ ਕਰਕੇ ਅਸੀਂ ਤੇਰੀ ਦਿੱਲੀ ਨੂੰ ਹਿਲਾ ਦੇਵਾਂਗੇ, ਤੈਨੂੰ ਹਿਲਾ ਦੇਵਾਂਗੇ, ਤੈਨੂੰ ਮਜਬੂਰ ਹੋ ਕੇ ਸਾਡੇ ਅਗਾੜੀ ਗੋਡੇ ਟੇਕਣੇ ਪੈਣਗੇ। ਤੈਨੂੰ ਇਹ ਕਾਨੂੰਨ ਜਿਹੜਾ ਵਾਪਸ ਕਰਨੇ, ਕਾਨੂੰਨ ਵਾਪਸ ਹੋਣ ਤੋਂ ਪਹਿਲਾਂ ਅਸੀਂ ਕਿਸੇ ਪਾਸੇ ਨਹੀਂ ਹਟਾਂਗੇ। ਅਸੀਂ ਤੇਰੇ ਨੱਕ ਵਿੱਚ।
ਜਥੇਬੰਦੀਆਂ ਜਿਸ ਤਰ੍ਹਾਂ ਯੋਜਨਾਬੱਧ ਤਰੀਕੇ ਦੇ ਨਾਲ ਇਹ ਅੰਦੋਲਨ ਨੂੰ ਚਲਾ ਰਹੀਆਂ, ਉਹ ਵਾਕਿਆ ਹੀ ਬਹੁਤ ਸ਼ਲਾਘਾਯੋਗ ਹੈ, ਕਿਉਂਕਿ ਇਹ ਸਾਰਾ ਵਰਲਡ ਮੰਨ ਗਿਆ ਕਿ ਇੰਨੇ ਵਧੀਆ ਤਰੀਕੇ ਦੇ ਨਾਲ, ਸ਼ਾਂਤੀਮਈ ਤਰੀਕੇ ਦੇ ਨਾਲ ਅੰਦੋਲਨ ਜਿਹੜਾ ਇੱਕ ਅਜੇ ਤੱਕ ਕਦੀ ਵਰਲਡ 'ਚ ਇੱਕ ਮਿਸਾਲ ਬਣ ਗਈ ਹੈ, ਜਿੱਦਾਂ ਕਿਸਾਨ ਜਥੇਬੰਦੀਆਂ ਕਰ ਰਹੀਆਂ ਨੇ, ਸਾਰੇ ਕਿਸਾਨ ਕਰ ਰਹੇ ਨੇ। ਇੰਨੀਆਂ ਰੋਕਾਂ ਹੋਣ ਦੇ ਬਾਵਜੂਦ ਵੀ ਦਿੱਲੀ ਦੇ ਵਿੱਚ ਗਏ ਨੇ, ਕਿਸੇ ਦਾ ਕੱਚ ਦਾ ਗਲਾਸ ਨਹੀਂ ਕੱਪ ਤੋੜਿਆ ਚਾਹ ਦਾ, ਇਹਨ ਕਿਸੇ ਦਾ ਨੁਕਸਾਨ ਨਹੀਂ ਕੀਤਾ। ਬੜੇ ਵਧੀਆ ਯੋਜਨਾਬੱਧ ਤਰੀਕੇ ਦੇ ਨਾਲ ਆਪਣਾ ਅੰਦੋਲਨ ਚਲਾ ਰਹੇ ਨੇ। ਅਸੀਂ ਉਹਨਾਂ ਨੂੰ ਵਧਾਈ ਦਿੰਦੇ ਹਾਂ। ਤੇ ਅਸੀਂ ਅੱਜ ਬਤੌਰ ਕਿਸਾਨ ਮੈਂ ਇੱਥੇ ਅੱਜ ਆਇਆ, ਕੋਈ ਪਾਰਟੀ ਬਾਜ਼ੀਆਂ ਦਾ ਮਸਲਾ ਨਹੀਂ ਹੈ, ਜਿੱਦਾਂ ਭਾਰਤ ਜੀ ਦੱਸ ਕੇ ਗਏ ਨੇ। ਇਹ ਮਸਲਾ ਹੈ ਸਾਡੀ ਆਪਣੀ ਰੋਟੀ ਦਾ, ਸਾਰਿਆਂ ਦਾ। ਜਦੋਂ ਕਿਸੇ ਦੀ ਰੋਟੀ ਨੂੰ ਕੋਈ ਹੱਥ ਪਾਉਂਦਾ ਤੇ ਫੇਰ ਤੇ ਕੋਈ ਵੀ ਨਹੀਂ ਬਖਸ਼ਦਾ, ਚਾਹੇ ਉਹ ਕੋਈ ਵੀ ਹੋਵੇ। ਮੋਦੀ ਸਰਕਾਰ ਸ਼ਾਇਦ ਆਪਣਾ ਇਤਿਹਾਸ ਭੁੱਲ ਗਈ ਹੈ ਜਾਂ ਉਹ ਪੜ੍ਹਦੀ ਨਹੀਂ ਹੈ। ਬਾਹਰ ਦੇ ਮੁਲਕਾਂ ਨੇ ਤੇ ਚਲੋ ਕੀ ਪੜ੍ਹਨਾ ਹੈ। ਜਿਸ ਤਰ੍ਹਾਂ ਮੇਰੇ ਭਾਰਤੀ ਜੀ ਕਹਿ ਰਹੇ ਸੀ ਕਿ ਇਹ ਬਾਹਰ ਦੇ ਮੁਲਕਾਂ ਦੀ ਸ਼ਹਿ ਦੇ ਉੱਤੇ ਮੋਦੀ ਕਰਦਾ ਹੈ। ਆਪਾਂ ਸਾਰੇ ਵੇਖਦੇ ਹਾਂ, ਬਾਹਰ ਚਾਹੇ ਜਿੰਨੇ ਮਰਜ਼ੀ ਰੋਡ ਹੋਣ, ਬੰਦਾ ਬੜਾ ਵਧੀਆ ਤੁਰ ਲੈਂਦਾ। ਜੁੱਤੀ ਦੇ ਵਿੱਚ ਇੱਕ ਰੋਡ ਵੀ ਹੋਏ ਤਾਂ ਬੰਦੇ ਕੋਲ ਤੁਰਿਆ ਨਹੀਂ ਜਾਂਦਾ। ਇਹ ਮੋਦੀ ਉਹ ਰੋਡ ਆਪਣੀ ਜੁੱਤੀ 'ਚ ਆਪੇ ਹੀ ਪਾ ਲਿਆ ਤੇ ਉਹ ਰੋਡ ਨੂੰ ਕੱਢਣ ਦੀ ਲੋੜ ਹੈ। ਇਹ ਸ਼ਾਇਦ ਇਤਿਹਾਸ ਭੁੱਲ ਗਿਆ ਕਿ ਧੰਨਾ ਜੱਟ ਜੇ ਭਗਵਾਨ ਨੂੰ ਪਾ ਸਕਦਾ ਆਪਣੀ ਜਿਲਦ ਤੇ ਕਰਕੇ, ਤੇ ਇਹਦੇ ਜੱਟ ਤੇ ਹੁਣ ਆਪਣਾ ਇਹਦੇ ਸਿਰਫ ਕਾਨੂੰਨ ਹੀ ਮੰਗਦੇ ਨੇ।
ਇਹ ਮਤਲਬ ਭਗਵਾਨ ਤੋਂ ਵੀ ਉੱਪਰ ਹੋ ਗਿਆ ਅੱਜ ਮੋਦੀ ਜਾਂ ਅਮਿਤ ਸ਼ਾਹ। ਜੇ ਭਗਵਾਨ ਜੱਟ ਦੀ ਜਿੱਦ ਦੇ ਅੱਗੇ ਆ ਸਕਦਾ ਹੈ, ਦੂਜੇ ਤੀਜੇ ਦਿਨ ਆ ਕੇ ਪ੍ਰਗਟ ਹੋ ਸਕਦਾ ਹੈ ਕਿ ਭਗਵਾਨ ਨੇ ਉਹਦੇ ਹੱਲ ਚਲਾਏ, ਉਹਦੇ ਪਾਣੀ ਲਾਏ, ਤੇ ਅੱਜ ਕੀ ਗੱਲ ਮੋਦੀ ਭਗਵਾਨ ਤੋਂ ਵੀ ਉੱਪਰ ਹੋ ਗਿਆ ਕਿ ਉਹ ਕਿਸਾਨਾਂ ਦੀ ਗੱਲ ਸੁਣਦਾ ਹੀ ਨਹੀਂ? ਉੱਥੇ ਬਜ਼ੁਰਗ ਕਿਸਾਨ ਬੈਠੇ ਨੇ, ਬਜ਼ੁਰਗ ਮਾਤਾਵਾਂ ਬੈਠੀਆਂ ਨੇ, ਭੈਣਾਂ ਬੈਠੀਆਂ ਨੇ, ਵੀਰ ਬੈਠੇ ਨੇ। ਸਾਰਾ ਯੂਥ ਜਿਹੜਾ ਪੰਜਾਬ ਦਾ ਉੱਥੇ ਪਹੁੰਚਿਆ ਹੋਇਆ ਅਤੇ ਸਾਰੇ ਹੀ ਪਹੁੰਚ ਰਹੇ ਨੇ। ਸਾਡੇ ਇਲਾਕੇ ਆਪਣੇ ਹਲਕੇ ਕਾਦੀਆਂ ਚੋਂ ਵੀ ਤਕਰੀਬਨ ਹਰ ਪਿੰਡ ਦੇ ਵਿੱਚੋਂ ਟਰਾਲੀਆਂ ਲੈ ਕੇ ਲੋਕੀ ਗਏ ਨੇ, ਰਾਸ਼ਨ ਲੈ ਕੇ ਗਏ ਨੇ। ਇੱਥੇ ਸਿਰਫ ਉਹੀ ਨੇ ਸਰਦਾਰ ਪ੍ਰੇਮ ਸਿੰਘ ਜੀ ਜਿਨ੍ਹਾਂ ਨੂੰ ਮੱਝਾਂ ਹੱਥ ਪਈਆਂ, ਜਿਨ੍ਹਾਂ ਦੇ ਵੱਡਾ ਇੱਕ ਲਸ਼ਕਰ ਲੈ ਕੇ ਘੱਟੋ ਘੱਟ ਸੌ ਗੱਡੀ ਦਾ ਕੱਲ ਸ਼ਾਮ ਨੂੰ ਜਾਂ ਪਰਸੋਂ ਸਵੇਰੇ ਆਹ ਵੀ ਕੂਚ ਕਰਨਾ ਹੈ, ਕਿਉਂਕਿ ਸਾਨੂੰ ਵੀ ਸਾਡੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਦਿਸ਼ਾ ਨਿਰਦੇਸ਼ ਨੇ ਦੇ ਥੱਲੇ ਕੰਮ ਕਰਨਾ, ਆਪਣਾ ਕੋਈ ਨਾਰਾ ਨਹੀਂ ਦੇਣਾ, ਕੋਈ ਗੱਲ ਨਹੀਂ ਕਰਨੀ। ਜਿਸ ਤਰ੍ਹਾਂ ਸਾਨੂੰ ਜਥੇਬੰਦੀਆਂ ਕਹਿਣਗੀਆਂ ਅਸੀਂ ਉਹ ਸਾਰੇ ਕੰਮ ਕਰਨ ਨੂੰ ਤਿਆਰ ਆ। ਇਹ ਕਾਨੂੰਨਾਂ ਦੇ ਉੱਤੇ ਤੁਸੀਂ